ਹਾਂਜੀ ਪੰਜਾਬੀਓ ਅੱਜ ਮੈਂ ਤੁਹਾਨੂੰ ਪੰਜਾਬ ਦੀਆਂ ਦੋ ਤਸਵੀਰਾਂ ਜਿਹੜੀ ਬਰਬਾਦੀ ਦੀਆਂ ਤਸਵੀਰਾਂ ਨੇ ਇਹ ਬਰਬਾਦੀ ਇਹ ਤਬਾਹੀ ਅਸੀਂ ਆਪਣੇ ਹੱਥੀਂ ਲਿਟ ਰਹੇ ਹਾਂ ਪਹਿਲੀ ਤਬਾਹੀ ਦੇਖੋ ਆਹ ਦੇਖੋ ਇੱਥੇ ਇਹ ਤੇ ਦਰਖਤ ਲੱਖਾਂ ਹੀ ਦਰਖਤ ਐਸ ਵਾਰ ਐਸ ਵਾਰ ਕੀ ਹਰ ਵਾਰੀ ਫੁੱਕੇ ਜਾਂਦੇ ਆ ਸਰਕਾਰਾਂ ਤਮਾਸ਼ੀਨ ਬਣ ਕੇ ਪ੍ਰਸ਼ਾਸਨ ਮਹਿਕਮਾ ਕੋਈ ਸਭ ਚੁੱਪ ਨੇ ਕੋਈ ਧਿਆਨ ਨਹੀਂ ਤੇ ਲੋਕਾਂ ਨੂੰ ਤਾਂ ਹੈ ਹੀ ਨਹੀਂ ਇਹਦਾ ਬੈਰੀ ਬਣੇ ਹੋਇਆ ਪੰਜਾਬ ਦੇ ਆਪਣੀਆਂ ਔਣ ਵਾਲੀਆਂ ਨਸਲਾਂ ਦੇ ਇੱਕ ਤਸਵੀਰ ਇਹ ਤੇ ਅਗਲੀ ਤਸਵੀਰ ਤੁਹਾਨੂੰ ਆ ਜਾਊਗਾ ਅੱਗੇ ਬਰਬਾਦੀ ਦਿਖਾਉਣਾ ਵੀ ਉਹ ਕਿਹੜੀ ਤਸਵੀਰ ਦੂਜੀ ਤਸਵੀਰ ਆਹ ਆ ਦੇਖੋ ਬਣਾ ਦੇ ਨਾ ਟੋਬਾ ਕੰਪਿਊਟਰ ਕਰਾ ਲਿਆ ਕੰਪਿਊਟਰ ਕਰਾਉਣ ਤੋਂ ਬਾਅਦ ਉਹਦੇ ਬਾਅਦ ਪਾਣੀ ਛੱਡ ਦਿੰਦੇ ਆ ਵੀਰੋ ਕੰਪਿਊਟਰ ਹੀ ਹੋ ਗਿਆ ਪਾਣੀ ਨਾਲ ਚੈੱਕ ਕਰਨ ਦੀ ਕਿ ਲੋੜ ਹਲੇ 20 ਦਿਨ ਨੂੰ ਝੋਨਾ ਲਾਉਣਾ ਨੂੰ ਪੱਟ ਕੇ ਸੁੱਕਾ ਛੱਡ ਦਿਓ ਹੁਣ ਬਹੁਤ ਦੇ ਵਿਦਵਾਨ ਕਹਿਣਗੇ ਇਹ ਜੀ ਕਿਸਾਨਾਂ ਦਾ ਵਿਰੋਧੀ ਆ ਜੀ ਇਹ ਜੀ ਜੱਟਾਂ ਦਾ ਵਿਰੋਧੀ ਐ ਜੀ ਇਹ 24 ਘੰਟੇ ਜੱਟਾਂ ਨੂੰ ਨਿੰਦਾ ਰਹਿੰਦਾ ਉਹ ਮੈਂ ਤੁਹਾਡਾ ਵਿਰੋਧੀ ਨਹੀਂ ਉਹ ਮੈਂ ਤੁਹਾਡਾ ਖੈਰ ਖਵਾ ਮੈਂ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਲਈ ਫਿਕਰਮੰਦਾਂ 2029 30 ਤੱਕ ਜਾਂਦੇ ਆ ਪੰਜਾਬ ਦੇ ਵਿੱਚ ਬਹੁਤ ਵੱਡਾ ਸੰਕਟ ਖੜਾ ਹੋਣਾ ਪੰਜਾਬ ਦਾ ਬਹੁਤ ਵੱਡਾ ਸੰਕਟ ਖੜਾ ਹੋਣਾ ਰੱਬ ਦਾ ਬਾਸਤਾ ਬੂੰਦ ਬੂੰਦ ਪਾਣੀ ਬਚਾ ਲਓ ਆਪ ਦੀਆਂ ਨਸਲਾਂ ਦੀ ਖਾਤਰ ਬਚਾ ਲਓ ਪਾਣੀ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਜਵਾਕਾਂ ਨੇ ਇੱਥੇ ਬਿਨਾ ਪਾਣੀ ਤੋਂ ਮਰਨਾ ਟੜਫਟੜਫ ਕੇ ਸੋਚੋ ਇਹ ਗੱਲ ਨੂੰ ਹੁੰਦੇ ਕਾ ਕੀ ਕਲਾ ਕਿਸਾਨ ਹੀ ਬਰਬਾਦ ਕਰਦਾ ਹੈ ਫੈਕਟਰੀਆਂ ਨਹੀਂ ਬਰਬਾਦ ਕਰਦੀਆਂ ਉਹਤੇ ਵੀ ਰੌਲਾ ਪਾਉਨੇ ਆ ਵੀ ਫੈਕਟਰੀਆਂ ਵੀ ਰੋਜ਼ ਪੰਜਾਬ ਦਾ ਅਰਬਾਂ ਲੀਟਰ ਪਾਣੀ ਬਰਬਾਦ ਕਰ ਰਹੀਆਂ ਨੇ ਗੱਡ ਰਹੀਆਂ ਨੇ ਧਰਤੀੇਟਾਂ ਤੇ ਜ਼ਹਿਰੀਲਾ ਕਰਕੇ ਤਾਂ ਇਹ ਪਾਪ ਹੀ ਰਹੀਆਂ ਨੇ ਪਰ ਕੀ ਅਸੀਂ ਆਪਾਂ ਬਰਾਬਰੀ ਕਰਨੀ ਆ ਵੀ ਜੇ ਉਹ ਭਾਈ ਸਾਡਾ ਗਮਾਂਡੀ ਸਾਡਾ ਦੂਜਾ ਕੋਈ ਤੀਜਾ ਖੂਜ ਡਿੱਗੂਗਾ ਅਸੀਂ ਵੀ ਨਾਲ ਡਿੱਗਣਾ ਜੇ ਉਹ ਅੱਗ ਲਾਊਗਾ ਅਸੀਂ ਵੀ ਅੱਗ ਲਾਉਣੀ ਆ ਨਹੀਂ ਯਾਰ ਇੱਥੇ ਫੈਕਟਰੀਆਂ ਫੂਟਰਾਂ ਵਾਲੇ ਭਾਈ ਸਭ ਡਾਰੀਆਂ ਮਾਰਕੀਟ ਜਾਣਗੇ ਉਹ ਪੰਜਾਬੀਓ ਸਾਡੇ ਜਵਾਕਾਂ ਸਾਡੀਆਂ ਨਸਲਾਂ ਨੇ ਇੱਥੇ ਰਹਿਣਾ ਰੱਬ ਦਾ ਵਾਸਤਾ ਮੇਰਾ ਵੀਰ ਇਹ ਬੂੰਦ ਬੂੰਦ ਪਾਣੀ بچਾਓ ਜਿੰਨਾ ਪਾਣੀ ਘੱਟ ਤੋਂ ਘੱਟ ਵਰਤੋਗੇ ਜਿੰਨਾ ਸਾਰਸ ਨੇ ਘੱਟ ਤੋਂ ਘੱਟ ਪਾਣੀ ਦਾ ਉਹਨਾਂ ਪਾਣੀ ਵਰਤੋ ਆ ਕੰਮ ਨਾ ਕਰੋ ਪੰਜਾਬੀਓ ਹੱਥ ਬੰਨ੍ਹਾ ਲਓ ਰੱਬ ਦਾ ਵਾਸਤਾ ਆ ਪਾਣੀ ਐਂ ਬਰਬਾਦ ਨਾ ਕਰੋ ਖੁੱਲ੍ਹੇ ਛੰਡ ਦਿੰਦੇ ਆ ਮੋਟਰਾਂ ਤੇ ਸਾਰਾ ਦਲ ਦਲ ਹੁਣ ਸਾਰੇ ਪੰਜਾਬ 'ਚ ਇਹੀ ਕੁਛ ਹੋਣਾ ਅਸੀਂ ਪਾਣੀ ਡੋਲਣਾ ਮੇਰੀ ਸਰਕਾਰ ਨੂੰ ਬੇਨਤੀ ਆ ਕਿ ਜਿਹੜਾ ਬੰਦਾ ਐ ਕੰਪਿਊਟਰ ਕਰਾਹ ਕਰਨ ਤੋਂ ਬਾਅਦ ਐ ਖੁੱਲਾ ਪਾਣੀ ਛੱਡ ਕੇ ਭਰਦਾ ਐ ਇੰਨਾ ਦਿਨਾਂ ਚ ਹਲੇ 20 25 ਦਿਨਾਂ ਨੂੰ ਝੋਨਾ ਲੱਗਣਾ ਉਹਨਾਂ ਦੀਆਂ ਮੋਟਰਾਂ ਦਾ ਕਨੈਕਸ਼ਨ ਕੱਟੇ ਜਾਣ ਇਹ ਸ਼ਕਤੀ ਤੋਂ ਬਨਾ ਲੋਕ ਨਹੀਂ ਸਮਝਣਗੇ ਫਿਰ ਕਹਿਣਗੇ ਸਾਡਾ ਵਿਰੋਧੀ ਆ ਵਿਰੋਧੀ ਨਹੀਂ ਯਾਦ ਰੱਖਿਓ ਅੱਜ ਤੋਂ ਤੁਹਾਨੂੰ 4-5 ਸਾਲ ਬਾਅਦ ਮੇਰੀਆਂ ਗੱਲਾਂ ਚੇਤੇ ਆਉਣਗੀਆਂ ਵੀ ਹਾਂ ਉਹ ਬੰਦਾ ਸਹੀ ਕੂਕਦਾ ਹੁੰਦਾ ਸੀ ਸਹੀ ਕਲਪਦਾ ਸੀ ਸਹੀ ਪਿੰਡ ਦਾ ਸੀ ਪਰ ਅਸੀਂ ਸੰਭਲੇ ਨਹੀਂ ਉਹ ਜੀਵ ਤਾਲ ਦੇ ਉੱਤੇ ਲੱਗੀ ਤੇ ਬੂੰਦ ਬੂੰਦ ਨੂੰ ਪਾਣੀ ਨੂੰ ਤਰਸੇ ਰੱਬ ਦਾ ਵਾਸਤਾ ਸਮਝ ਜਾਏ ਗੱਲ ਨੂੰ ਸਮਝੋ